ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤੇ ਪੰਜਾਬ ਦੇ ਪਿੰਡ ਭਲਾਈਆਣਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਜ਼ਦੂਰ ਦੀ ਮੌਤ ਹੋ ਗਈ ਸੀ ਤੇ ਹੁਣ ਮਜ਼ਦੂਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਜੋ ਹੈ ਉਸ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਧਰਨਾ ਲਾਇਆ ਗਿਆ ਹੈ ਤੇ ਲਗਾਤਾਰ ਉਹਨਾਂ ਵੱਲੋਂ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਜੋ ਮਜ਼ਦੂਰ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹ ਮਜ਼ਦੂਰੀ ਦਾ ਕੰਮ ਕਰਦਾ ਸੀ ਤੇ ਨਾਲ ਹੀ ਉਹ ਝੋਨਾ ਲਾ ਕੇ ਆਪਣੇ ਘਰ ਜੋ ਹੈ ਪੈਦਲ ਵਾਪਸ ਪਰਤ ਰਿਹਾ ਸੀ। ਰਾਸਤੇ ਵਿੱਚ ਉਸ ਦੇ ਨਾਲ ਇਹ ਹਾਦਸਾ ਵਾਪਰ ਗਿਆ। ਤਾਂ ਜਾਣਕਾਰੀ ਮੁਤਾਬਿਕ ਬਠਿੰਡਾ ਸ਼੍ਰੀ ਮੁਕਤਸਰ ਸਾਹਿਬ ਮੁੱਖ ਰੋਡ ਬੰਦ ਕਰਕੇ ਧਰਨਾ ਲਾਇਆ ਗਿਆ। ਇਸ ਮੌਕੇ ਪੀੜਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਜਗਦੇਵ ਸਿੰਘ ਪੁੱਤਰ ਰੇਸ਼ਮ ਸਿੰਘ ਪਿੰਡ ਭਲਾਈਆਣਾ, ਜੋ ਕਿ ਮਜ਼ਦੂਰੀ ਕਰਦਾ ਸੀ, ਉਹ ਬੀਤੇ ਦਿਨ ਝੋਨਾ ਲਗਾਉਣ ਉਪਰੰਤ ਘਰ ਪੈਦਲ ਜਾ ਰਿਹਾ ਸੀ ਕਿ ਰਸਤੇ ਵਿੱਚ ਕਿਸੇ ਵਾਹਨ ਚਾਲਕ ਨੇ ਉਸ ਨੂੰ ਮਾਰ ਦਿੱਤਾ ਤੇ ਮਾਰ ਕੇ 2 ਦਿਨਾਂ ਤੋਂ ਖੜੀ ਗੈਸ ਵਾਲੀ ਗੱਡੀ ਥੱਲੇ ਲਾਸ਼ ਨੂੰ ਘੜੀਸ ਕੇ ਕਰ ਦਿੱਤਾ। ਉਹਨਾਂ ਦੱਸਿਆ ਕਿ ਘਟਨਾ ਸਥਾਨ ਤੇ ਕਿਸੇ ਟਰੈਕਟਰ ਦੇ ਨਿਸ਼ਾਨ ਸਨ, ਜਿਸ ਦੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਮੰਗ ਕੀਤੀ ਹੈ ਕਿ ਦੋਸ਼ੀਆਂ ਦਾ ਪਤਾ ਲਗਾ ਕੇ ਉਹਨਾਂ ਖਿਲਾਫ ਲਾਪਰਵਾਹੀ ਦੀ ਧਾਰਾ ਦਾ ਮਾਮਲਾ ਦਰਜ ਕਰਕੇ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਐਕਸੀਡੈਂਟ ਹੋਇਆ।
ਤੁਹਾਡੇ ਕੀ ਲੱਗਦੇ ਸੀ?
ਹਾਂਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਡੈਡੀ ਸੀ।
ਕਿਸ ਤਰ੍ਹਾਂ ਘਟਨਾ ਹੋਈ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਟਰੈਕਟਰ ਮਾਰ ਕੇ। ਸਾਨੂੰ ਤਾਂ ਜਦੋਂ ਮੇਰਾ ਬ੍ਰਦਰ ਆਇਆ, ਉਹਨਾਂ ਨੂੰ ਦਿਖਾਇਆ ਗਿਆ, ਫਿਰ ਪਤਾ ਲੱਗਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ।
ਕਿਸੇ ਦੇ ਤੁਹਾਨੂੰ ਕੋਈ ਸ਼ੱਕ?
ਸ਼ੱਕ ਸਾਨੂੰ ਕਿਸੇ ਤੇ ਨਹੀਂ, ਜਿਹੜੇ ਮਾਰ ਕੇ ਗਏ ਸਾਨੂੰ ਉਹ ਬੰਦੇ ਚਾਹੀਦੇ।
ਪਹਿਲਾਂ ਕੋਈ ਦੁਸ਼ਮਣੀ ਹੈਗੀ ਤੁਹਾਡੀ ਕਿਸੇ?
ਸਾਡੀ ਕਿਸੇ ਨਾਲ ਨਹੀਂ, ਉਹ ਤਾਂ ਬੰਦਾ ਹੀ ਬਹੁਤ ਭਗਤ ਸੀ।
ਗੁਰਸਿੱਖ ਬੰਦੇ ਸੀ?
ਬਸ ਵੀਰ, ਅਸੀਂ ਆਹੀ ਕਹਿੰਦੇ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ ਫਾਲਤੂ। ਨਾ ਸਾਡਾ ਕੋਈ ਰੋਗ ਸੀ ਕਿਸੇ ਨਾਲ, ਸਾਡਾ ਨਾ ਦੋਸ਼ ਸੀ। ਉਹ ਤਾਂ ਐਡਾ ਭਗਤ ਬੰਦਾ ਸੀ, ਉਹ ਤਾਂ ਕੁੱਤੇ ਦੇ ਸੋਟੀ ਵੀ ਨਹੀਂ ਮਾਰਦਾ ਸੀ। ਉਹ ਤਾਂ ਕੰਮ ਦਾ ਫਕੀਰੂ ਸੀ ਵਿਚਾਰਾ। ਤਾਂ ਝੋਨਾ ਲਾ ਕੇ ਸੀ ਸਾਰੀ ਦਿਹਾੜੀ ਤਾਂ ਅਸੀਂ ਗੱਬ ਮਿੱਧੀ ਆ। ਉਹ ਕਿਹੜਾ ਇੱਥੇ ਡਾਕਾ ਮਾਰ ਕੇ ਆਇਆ ਸੀ ਵੀ ਡਾਕਾ ਮਾਰਿਆਗਾ ਤੇ ਭਾਈ ਤਾਂ ਉਹ ਕਰਤਾ।
ਕੀ ਕੰਮ ਕਰਦੇ ਸੀ?
ਝੋਨਾ ਲਾ ਕੇ।
ਕਰਨੈਲ ਸਿੰਘ ਓਡਾ ਜੀ।
ਅੱਜ ਜਿਹੜਾ ਧਰਨਾ ਲਾਇਆ ਗਿਆ ਹੈਗਾ, ਜਿਹੜੇ ਵਿਅਕਤੀ ਦੀ ਅੱਜ ਹਾਦਸੇ ਵਿੱਚ ਮੌਤ ਹੋਈ ਹੈ, ਇਹ ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਤਾਂ ਜੀ ਹੁਣ ਸ਼ਰੇਆਮ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਡੈੱਡ ਬੋਡੀ ਲਈ ਬੈਠੇ ਇੱਥੇ ਚੁਰਾਹੇ ਦੇ ਵਿੱਚ, ਔਰ ਆਹ ਜਿਹੜਾ ਸਮਾਂ ਹੈਗਾ, ਇੰਨੀ ਅੱਗ ਪੈ ਰਹੀ ਹੈ, ਠੀਕ ਹੈ, ਤੇ ਕਿਸੇ ਦਾ ਜੀ ਨਹੀਂ ਕਰਦਾ ਹੈਗਾ ਚੁਰਾਹੇ 'ਚ ਬੈਠਣ ਵਾਸਤੇ। ਡੈੱਡ ਬੋਡੀ ਲੈ ਕੇ ਕਿੰਨੇ ਕੁ ਲੋਕ ਬੈਠਦੇ ਆ? ਇਹ ਤਾਂ ਤਾਂ ਬੈਠੇ ਆ, ਸਾਨੂੰ ਨਿਆਂ ਨਹੀਂ ਮਿਲ ਰਿਹਾ।
ਨਹੀਂ, ਇਹ ਜਿਸ ਤਰ੍ਹਾਂ ਨਾਲ ਘਟਨਾ ਵਾਪਰੀ ਹੈ ਕਿ ਇੱਕ ਹਾਦਸਾ ਨਹੀਂ, ਬਲਕਿ ਇੱਕ ਪਲਾਨਿੰਗ ਲੱਗ ਰਿਹਾ ਕਿ ਹਾਦਸਾ ਲੱਗ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਜਿਹੜੇ ਹਿਸਾਬ ਦੇ ਨਾਲ ਇਹਦਾ ਗੱਲ ਚੱਲ ਰਹੀ ਹੈ, ਇਸ ਹਿਸਾਬ ਦੇ ਨਾਲ ਤਾਂ ਐਂ ਲੱਗਦਾ ਵੀ ਇਹ ਜਾਣਬੁੱਝ ਕੇ ਕੀਤਾ ਗਿਆ ਹੈਗਾ।
ਕਿਉਂਕਿ ਅਗਰ ਜਾਣਬੁੱਝ ਕੇ ਨਾ ਹੁੰਦਾ ਤਾਂ ਸਾਨੂੰ ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ ਸੀਗੀ। ਜਿਹੜੇ ਕੈਮਰੇ ਹੈ, ਉਹ ਕਿਉਂ ਉਸ ਟਾਈਮ ਤੇ ਬੰਦ ਕੀਤੇ ਗਏ?
ਉਹ ਬੰਦ ਕਰਦੇ ਸਾਰੇ।
ਕੈਮਰੇ ਕਹਿੰਦੇ ਬੰਦ ਕਰ ਦਿੱਤੇ ਗਏ ਆ, ਕਿਉਂ ਬੰਦ ਹੋ ਗਏ ਉਹ? ਇਹ ਪਲਾਨਿੰਗ ਹੈਗੀ ਤਾਂ ਹੀ ਹੈਗਾ ਨਾ।
ਰੇਤਾ ਪੈਂਦਾ ਆ ਕੇ।
ਔਰ ਸਾਨੂੰ ਇਹ ਚੁਰਾਹੇ 'ਚ ਬੈਠਣਾ ਪੈ ਰਿਹਾ। ਅਸੀਂ ਇਸ ਵਾਸਤੇ ਬੈਠੇ ਹਾਂ ਕਿ ਸਾਨੂੰ ਜਿਹੜਾ ਬੰਦਾ ਸਾਡਾ ਮਾਰਿਆ ਗਿਆ, ਜਿਹੜਾ ਟਰੈਕਟਰ ਵਾਲਾ ਮਾਰ ਗਿਆ ਹੈ, ਉਹ ਬੰਦੇ ਨੂੰ ਫੜਿਆ ਜਾਵੇ। ਜੇ ਉਹ ਨਹੀਂ ਫੜਿਆ ਜਾਂਦਾ, ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ, ਅਸੀਂ ਡੈੱਡ ਬੋਡੀ ਇੱਥੇ ਹੀ ਰੱਖਾਂਗੇ।
ਇੱਥੇ ਵੀ ਰਹੂਗੇ ਕਰਦੇ ਨੇ।
ਔਰ ਪੰਜਾਬ ਦੀਆਂ ਜਿੰਨੀਆਂ ਸਾਡੀਆਂ ਦਲਿਤ ਜਥੇਬੰਦੀਆਂ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਉਹ ਸਾਰੀਆਂ ਆਪਦੇ ਆਪਦੀਆਂ ਜਥੇਬੰਦੀਆਂ ਨੂੰ ਲੈ ਕੇ ਇੱਧਰ ਪਹੁੰਚੋ, ਕਿਉਂਕਿ ਇਹ ਪੰਜਾਬ ਦੀ ਜਿਹੜੀ ਜ਼ਾਲਮ ਸਰਕਾਰ ਹੈ, ਇਹ ਦਲਿਤ ਸਮਾਜ ਦੇ ਲੋਕਾਂ ਦੇ ਨਾਲ, ਇਸ ਦੇਸ਼ ਦੇ ਮਜ਼ਦੂਰਾਂ ਦੇ ਨਾਲ ਹਮੇਸ਼ਾ ਹੀ ਇਹ ਨਿਆਂ ਕਰਦੇ ਆ ਤੇ ਕਰ ਵੀ ਰਹੇ ਆ।
ਨਹੀਂ ਇੱਥੇ
ਐਸੇ ਵਾਸਤੇ ਅਸੀਂ ਸੜਕਾਂ ਤੇ ਆ ਕੇ ਬੈਠੇ ਹੋਏ ਹਾਂ। ਇਹ ਗੱਲ ਹੈ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਕਿ
ਪ੍ਰਸ਼ਾਸਨ ਲਾਰੇ ਲੱਪੇ ਲਾਉਂਦਾ ਹੈ। ਪ੍ਰਸ਼ਾਸਨ, ਇਹ ਕੋਈ ਅੱਜ ਦੀ ਗੱਲ ਨਹੀਂ ਆ, ਇਹ ਸਾਡੇ ਨਾਲ ਰੋਜ਼ ਵਾਪਰਦੀਆਂ ਹੀ ਆ। ਇਹ ਤਾਂ ਜਦੋਂ ਸਾਡੇ ਨਾਲ ਵਾਪਰਦੀ ਹੈ ਨਾ, ਉਦੋਂ ਇਹ ਲਾਰੇ ਲੱਪਿਆਂ ਤੇ ਹੈ, ਸਾਨੂੰ ਜੀ 72 ਘੰਟੇ ਦੇ ਦਿਓ, ਸਾਨੂੰ ਜੀ 2 ਦਿਨ ਦੇ ਦਿਓ, ਸਾਨੂੰ ਜੀ ਇੰਨਾ ਸਮਾਂ ਦੇ ਦਿਓ। ਵੀ ਕਾਹਦੇ ਵਾਸਤੇ ਹੈ? ਅਗਰ ਤੁਸੀਂ ਪੁਲਿਸ ਜਿਹੜੀ ਹੈ, ਤੁਸੀਂ ਇੱਕ ਟਰੈਕਟਰ ਵਾਲੇ ਨੂੰ ਨਹੀਂ ਫੜ ਸਕਦੇਗੇ, ਤੇ ਵੱਡੀ ਕਿੱਡੀ ਮਸ਼ੀਨਰੀ ਹੋਵੇ ਤਾਂ ਉਸ ਨੂੰ ਤੁਸੀਂ ਕਿਵੇਂ ਫੜੋਗੇ?
ਪੈਸੇ ਖਾ ਗਏ ਉਹ।
ਟਰੈਕਟਰ ਤਾਂ ਇਸ ਪਿੰਡ ਦਾ ਹੀ ਹੋਊਗਾ ਨਾ। ਕੀ ਪਿੰਡ ਦੇ ਟਰੈਕਟਰ ਨਹੀਂ ਇਕੱਠੇ ਕਰੇ ਜਾ ਸਕਦੇ? ਕੀ ਉਹਨਾਂ ਦੀ ਇਨਕੁਆਰੀ ਨਹੀਂ ਹੋ ਸਕਦੀਗੀ? ਪਰ ਇਹ ਜਾਣਬੁੱਝ ਕੇ ਕਰ ਰਿਹਾ, ਸਾਨੂੰ ਹੈਰਾਨ ਕਰ ਰਿਹਾ ਮਜ਼ਦੂਰ ਲੋਕਾਂ ਨੂੰ।
ਨਹੀਂ, ਜੇਕਰ ਮਤਲਬ ਕਿ ਪ੍ਰਸ਼ਾਸਨ ਵੱਲੋਂ ਜੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਤੁਹਾਡੇ ਵੱਲੋਂ ਕੀ ਅਗਲਾ ਸੰਘਰਸ਼ ਕੀ ਵੱਡਾ?
ਅਸੀਂ ਓਨਾ ਚਿਰ ਨਾ ਤਾਂ ਇਹਦਾ ਸੰਸਕਾਰ ਕਰੀਏ, ਅਸੀਂ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਬੁਲਾਵਾਂਗੇ, ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਅੰਦੋਲਨ ਨੂੰ ਖੜਾ ਕਰਾਂਗੇ।
ਇਹ ਸਰਕਾਰ ਹੀ ਨਹੀਂ ਕਰਦੇ ਇਹਦਾ। ਸਾਰੇ।
ਇਹ ਘਟਨਾ ਇਹ ਵਾਪਰੀ ਹੈ ਵੀ ਸ਼ਾਮ ਨੂੰ ਇਹ ਝੋਨਾ ਲਾ ਕੇ ਤੇ ਆਪਣੇ ਘਰੇ ਜਾ ਰਿਹਾ ਸੀਗਾ ਤੇ ਆ ਜਦੋਂ ਘਰੋਂ ਆਉਂਦਾ ਕਿਤੇ ਇੱਧਰ ਕੋਈ ਕੰਮ ਆਇਆ ਸੀ ਅੱਡੇ ਵੱਲ, ਇਹ ਛੋਟਾ ਅੱਡਾ ਵੱਜਦਾ ਹੈ, ਤੇ ਇੱਧਰ ਆਇਆ ਸੀ ਤੇ ਅੱਗੋਂ ਟਰੈਕਟਰ 9 9:30 ਦਾ ਤਕਰੀਬਨ, 10 ਤੋਂ ਘੱਟ ਟਾਈਮ ਦੱਸਿਆ ਇੱਥੇ ਆਈਡੀਆ, ਤੇ ਉਹ ਟਰੈਕਟਰ ਵੱਜਿਆ ਵਿੱਚ ਤੇ ਟਰੈਕਟਰ ਵਾਲਿਆਂ ਨੇ ਖਿੱਚ ਕੇ ਗੱਡੀ ਖੜੀ ਸੀ ਸਿਲੰਡਰ ਵਾਲੀ, ਹੁਣ ਵੀ ਖੜੀ ਹੈ, ਉਹਦੇ ਥੱਲੇ ਕਰਤਾ। ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਇੱਥੋਂ ਨੇੜੇ ਦੇ ਘਰਾਂ ਨੇ ਜਾ ਕੇ ਦੱਸਿਆ ਤੇ ਫਿਰ ਉਹ ਲਾਸ਼ ਘਰੇ ਲੈ ਗਏ।
ਇਹ ਪਤਾ ਲੱਗਿਆ ਕੁਝ ਟਰੈਕਟਰ ਕਿੰਨਾ ਦਾ ਸੀਗਾ, ਪਿੰਡ ਦਾ ਸੀ ਕਿ ਬਾਹਰ ਦਾ ਸੀਗਾ?
ਨਹੀਂ ਜੀ, ਇਹ ਤਾਂ ਪਤਾ ਇਹ ਬਾਹਰ ਦਾ ਨਹੀਂ, ਪਿੰਡ ਦਾ ਟਰੈਕਟਰ ਹੈ ਤੇ ਉਹ ਬੰਦਿਆਂ ਨੇ ਰਾਤੇ ਰਾਤ ਹੀ ਕੋਈ ਸਵੇਰ ਟਾਈਮ ਨਾਲ ਗੱਲਬਾਤ ਕਰੀ ਵੀ ਹੈਗੀ ਕਿਸੇ ਪਾਸੇ ਤੇ ਹਜੇ ਸਾਹਮਣੇ ਨਹੀਂ ਆ ਰਹੀ।
ਇਹਨਾਂ ਦੀ ਉਮਰ ਕਿੰਨੀ ਸੀ ਤੇ ਕੀ ਬੱਚੇ ਨੇ?
ਇਹਨਾਂ ਦੀ ਉਮਰ ਤਕਰੀਬਨ 43 45 ਸਾਲ।
ਤੇ ਕਿੰਨੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੇ ਚਾਰ ਆ ਜੀ, ਦੋ ਕੁੜੀਆਂ ਦੋ ਮੁੰਡੇ।
ਵਿਆਹੇ ਵਿਆਹੇ ਹੋਏ ਜੀ?
ਇੱਕ ਕੁੜੀ ਵਿਆਹੀ ਹੈ ਜੀ, ਬਾਕੀ ਹਜੇ ਨਹੀਂ ਵੈਸੇ।
ਸਾਰੀ ਜ਼ਿੰਮੇਵਾਰੀ ਇਹਨਾਂ ਦੀ ਸੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਤਰ੍ਹਾਂ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਗਰੀਬਾਂ ਨੂੰ ਇਨਸਾਫ ਮਿਲੇ। ਜਿਹੜੇ ਕਾਤਲ ਹੈ, ਜਾਣ ਬੁੱਝ ਕੇ ਘਰੇ ਦੱਸਣ ਦੀ ਬਜਾਏ ਉਹਨਾਂ ਨੇ ਇਹ ਗੱਲ ਦੂਜੇ ਤੇ ਇਲਜ਼ਾਮ 420 ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਆਪੇ ਗੱਡੀ ਵਾਲੇ ਦੇ ਸਿਰ ਲੱਗੂਗਾ, ਤੇ ਗੱਡੀ ਵਾਲੇ ਮੁੰਡਿਆਂ ਨੂੰ ਹੁਣ ਬਿਠਾਇਆ ਵਿੱਚ। ਜਿਹੜਾ ਦੱਸਣ ਗਿਆ ਮੁੰਡਾ ਰੀਚੀ ਰੀਚੀ ਤੇ ਮੇਜਰ ਆ ਗੱਡੀ ਦਾ ਮਾਲਕ, ਉਹਨਾਂ ਨੂੰ ਹੁਣ ਬਿਠਾਈ ਬੈਠੇ ਆ ਵਿੱਚ ਸ਼ੱਕੀ ਤੌਰ ਤੇ ਡਾਊਟ ਕਰਕੇ। ਇਸ ਕਰਕੇ ਅਸੀਂ ਚਾਹੁੰਦੇ ਵੀ ਅਸਲੀ ਜਿਹੜੇ ਬੰਦੇ ਚਿਹਰੇ ਮੂਹਰੇ ਆਉਣ, ਟਰੈਕਟਰ ਮੂਹਰੇ ਆਵੇ ਤੇ ਅਸੀਂ ਇਹ ਧਰਨਾ ਮੁਅੱਤਲ ਕਰ ਦਿਆਂਗੇ।
ਇਹ ਕਿਹੜੀ ਗੱਡੀ ਥੱਲੇ ਪਾਇਆ ਗਿਆ ਸੀ ਜੀ?
ਆਹ ਸਿਲੰਡਰਾਂ ਵਾਲੀ ਗੱਡੀ ਹੈ ਜੀ, ਟਰੱਕ।
ਇਹ ਤਕਰੀਬਨ ਇੱਥੇ ਖੜੀ ਰਹਿੰਦੀ ਹੈ।
ਇਹ ਇੱਕ ਹੱਥ ਨੇ ਹੁਣ ਲਾ ਕੇ 6 ਵਜੇ, ਮਤਲਬ 7 ਵਜੇ, 6 ਵਜੇ, 5 ਵਜੇ ਇੱਥੇ ਆ ਜਾਂਦੀ ਹੈ।
ਤੇ ਕੀ ਮਤਲਬ ਕਿਸ ਤਰ੍ਹਾਂ ਇਹ ਘਟਨਾ ਨੂੰ ਕਿ ਦੇਖਦੇ, ਕੋਈ ਕੈਮਰੇ ਕੂਮਰਿਆਂ ਦੀ ਕੋਈ ਆਈ ਆਪਣੇ?
ਕੈਮਰਿਆਂ ਦੇ ਵਿੱਚ ਅੱਗੇ ਪਿੱਛੇ ਦੀ ਗੱਲਬਾਤ ਆਈ ਹੈ ਤੇ ਹੋਰ ਕੋਈ ਗੱਲਬਾਤ ਨਹੀਂ ਆਈ। ਜਿਹੜੀ ਮੇਨ ਚੀਜ਼ ਸਾਨੂੰ ਚਾਹੀਦੀ ਹੈ ਵੀ ਉਹ ਸਾਹਮਣੇ ਚਿਹਰੇ ਸੀਗੇ ਜਿਹੜੇ ਜਿਨ੍ਹਾਂ ਨੇ ਖਿੱਚ ਕੇ ਕਰਿਆ ਟਰੱਕ ਦੇ ਥੱਲੇ ਮੁੰਡੇ ਨੂੰ ਮਾਰ ਕੇ, ਉਹ ਚਿਹਰੇ ਨਹੀਂ ਸਾਹਮਣੇ ਹਜੇ ਆਏ, ਅੱਗਾ ਪਿੱਛਾ ਹੋਰ ਕੋਈ ਆ ਗਿਆ ਹੈਗਾ।
ਤੇ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਅਸਲੀ ਚਿਹਰੇ ਜਿਹੜੇ ਉਹ ਲਿਆ ਕੇ ਸਾਹਮਣੇ, ਟਰੈਕਟਰ ਲਿਆ ਕੇ ਤੇ ਸਾਨੂੰ ਥਾਣੇ ਵਿਖਾ ਦੇਣ, ਵੀ ਘਰ ਪਰਿਵਾਰ ਨੂੰ ਵਿਖਾਉਣ ਵੀ ਆਹ ਦੇਖੋ ਫੜ ਲਏ ਅਸੀਂ, ਇਹ ਮੰਨੀ ਬੈਠੇ ਆ ਵੀ ਅਸੀਂ ਮਾਰਿਆ, ਟਰੈਕਟਰ ਸਾਡਾ ਵੱਜਿਆ ਵਿੱਚ, ਤੇ ਅਸੀਂ ਇਹੀ ਚਾਹੁੰਦੇ ਹਾਂ।
ਧਰਨਾ ਕਦੋਂ ਤੱਕ ਜਾਰੀ ਰਹੇਗਾ?
ਹਾਂਜੀ,
ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਉਹਨਾਂ ਤੱਕ ਜਾਰੀ ਰਹੂਗਾ ਜਦ ਤੱਕ ਸਾਡੇ ਅਸਲੀ ਕਾਤਲ, ਕਿਸੇ ਨੂੰ ਊਂ ਹੀ ਇਲਜ਼ਾਮ ਦੇ ਵਿੱਚ ਵੀ ਨਾ ਫੜਿਆ ਜਾਵੇ। ਅਸਲੀ ਕਾਤਲ ਹੈ ਜਿਹੜੇ ਜਿੰਨੀ ਦੇਰ ਸਾਹਮਣੇ ਨਹੀਂ ਲਿਆਂਦੇ ਜਾਂਦੇ ਤੇ ਸਾਨੂੰ ਵਿਸ਼ਵਾਸ ਨਹੀਂ ਹੁੰਦਾ, ਪਰਿਵਾਰ ਨੂੰ ਵਿਸ਼ਵਾਸ ਨਹੀਂ ਹੁੰਦਾ ਵੀ ਇਹ ਕਾਤਲ ਅਸਲੀ ਸਹੀ ਹੈ, ਤੇ ਉਹ ਬਿਆਨ ਨਹੀਂ ਕਰਦੇ ਵੀ ਅਸੀਂ ਸਾਥੋਂ ਵੱਜ ਗਿਆ ਜੀ, ਤੇ ਅਸੀਂ ਡਰਦੇ ਮਾਰੇ ਵੀ ਗੱਲ ਲੁਕਾਉਣ ਦੇ ਮਾਰੇ ਗੱਡੀ ਥੱਲੇ ਕਰ ਗਏ ਵੀ ਆਪੇ ਇਹਨਾਂ ਸਿਰ ਲੱਗੂਗਾ। ਇਹ ਗੱਲ ਕਹਿਣ ਤੱਕ ਅਸੀਂ ਉਹਨਾਂ ਤੱਕ ਇਹ ਧਰਨਾ ਰੱਖਿਆ ਜਾਰੀ ਰੱਖਾਂਗੇ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ?
ਪ੍ਰਸ਼ਾਸਨ ਕਹਿੰਦਾ ਵੀ 2 ਦਿਨ ਦਾ ਟਾਈਮ ਦਿਓ ਸਾਨੂੰ। ਇਹ ਡਾਊਟ ਹੈ ਵੀ ਪ੍ਰਸ਼ਾਸਨ ਕੋਈ ਗੱਲਬਾਤ ਉੱਧਰ ਉੱਧਰ ਕਰਕੇ ਤੇ ਸਾਨੂੰ ਉਲਝਾਊਗਾ। ਇੱਕ ਵਾਰੀ ਸੰਸਕਾਰ ਕਰਾਉਣਾ ਚਾਹੁੰਦੇ ਲਾਸ਼ ਦਾ।
ਇਹਦੇ ਵਿੱਚ ਕੀ ਹੈਗਾ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਹੈਗਾ ਜਗਦੇਵ ਸਿੰਘ ਨਾਮ ਦੇ ਜਿਹੜੇ ਹੈਗੇ ਨੇ ਵਿਅਕਤੀ, ਉਹਨਾਂ ਦੇ ਰਾਤ ਨੂੰ ਜਿਹੜੀ ਹੈਗੀ ਹੈ due to hit and run case ਦੇ ਵਿੱਚ ਜਿਹੜੀ ਉਹ ਡੈਥ ਹੋ ਗਈ ਹੈ, ਜਿਹਦੇ ਹੈਗੇ ਨੇ ਬੇਟੇ ਅੰਗਰੇਜ਼ ਸਿੰਘ ਦੇ ਬਿਆਨਾਂ ਦੇ ਉੱਪਰ ਜਿਹੜੇ FIR number 93 under section 106 BNS ਦੇ ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਗਈ ਹੈਗੀ ਹੈ। ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਟੈਕਨੀਕਲ ਸੈੱਲ ਵੱਲੋਂ ਜਿਹੜੇ ਹੈਗੇ ਨੇ ਉਹ ਆਪਦੇ ਡੰਪ ਵਗੈਰਾ ਚੱਕੇ ਗਏ ਨੇ ਤੇ ਜਿਹੜੇ CCTV cameras ਵਗੈਰਾ ਹੈਗੇ ਨੇ ਉਹ ਸਾਰੇ ਚੈੱਕ ਕੀਤੇ ਗਏ ਨੇ ਤੇ ਕੁਝ ਘਰਾਂ ਦੇ ਜਿਹੜੇ DVR ਵੀ ਨੇ ਉਹ ਵੀ ਕਬਜ਼ੇ ਦੇ ਵਿੱਚ ਲਏ ਗਏ ਨੇ।
ਹੁਣ ਤੱਕ ਕਿਸੇ ਦਾ ਕੋਈ ਲੱਗਿਆ ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਹਜੇ ਤੱਕ ਜਿਹੜਾ ਹੈਗਾ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਜੇ ਫਿਰ ਵੀ ਕੋਈ ਚੀਜ਼ ਸਾਹਮਣੇ ਆਉਂਦੀ ਉਹ ਪਰਿਵਾਰਕ ਮੈਂਬਰਾਂ ਦੇ ਨਾਲ ਸ਼ੇਅਰ ਕੀਤੀ ਜਾਊਗੀ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟਰੇਸ ਕਰਕੇ ਜਿਹੜਾ ਹੈਗਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਊਗਾ।